ਲਓ ਵੀ ਦੋਸਤੋ, ਅੱਜ ਦੀ ਨੌਜਵਾਨੀ ਆਹ ਗੱਲਾਂ ਤੋਂ ਬਹੁਤ ਕੋਹਾਂ ਦੂਰ ਹੈ ਤੇ ਬਾਪੂ ਇਸ ਗੱਲ ਨੂੰ ਪੂਰਾ ਸਮਰਪਿਤ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਤੇ ਬਾਪੂ ਨਾਲ ਕਰਦੇ ਹਾਂ ਗੱਲਬਾਤ। ਲਓ ਵੀ ਦੋਸਤੋ, ਤੁਸੀਂ ਵੇਖ ਰਹੇ ਹੋ M S D DHURKOT YouTube channel ਤੇ Facebook page. ਮੈਂ ਤੁਹਾਡਾ ਮਨਜਿੰਦਰ ਧਾਲੀਵਾਲ। ਸਾਡੇ ਨਾਲ ਨੇ ਸਰਦਾਰ ਗੁਰਚਰਨ ਸਿੰਘ ਜੀ ਐਡਵੋਕੇਟ, ਜਿਨ੍ਹਾਂ ਦੀ ਉਮਰ ਪਚਾਨਵੇਂ ਸਾਲ, ਤੇ ਦੇਖ ਸਕਦੇ ਹੋ ਹਜੇ ਵੀ ਹੱਥੀਂ ਜਿਹੜੀ ਗੋਡੀ ਕਰਕੇ ਜਿਹੜੀ ਆਪਣੀ ਸਬਜ਼ੀ ਆ ਖਾਣ ਜੋਗੀ ਉਗਾ ਰਹੇ ਨੇ। ਤੇ ਦਿਖਾਉਣੇ ਆ ਤੁਹਾਨੂੰ ਆਪਾਂ ਪੂਰੇ ਨੌ ਵਰਨਾਉਣੇ। ਹਾਂਜੀ ਐਡਵੋਕੇਟ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਕੀ ਕਰੀ ਜਾਂਦੇ ਹੋ?
ਹਾਂਜੀ।
ਕੀ ਕਰੀ ਜਾਂਦੇ ਸੀ?
ਮੈਂ ਜੀ ਸਬਜ਼ੀ ਇਹ ਪਿਆਜ਼ ਦੇ ਗੰਢਿਆਂ ਦੇ ਤਿਆਰ ਕਰ ਰਿਹਾ ਕਿਆਰੀ।
ਜੀ।
ਤੇ ਬਾਕੀ ਸਾਰੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ।
ਉਹ ਮੈਂ ਦਿਖਾਉਣਾ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਹ ਇਸ ਵੇਲੇ ਉਮਰ ਪਚਾਨਵੇਂ ਦਾ ਚੌਥਾ ਮਹੀਨਾ ਚੱਲ ਰਿਹਾ ਹੈ।
ਜੀ।
ਚੁਰਾਨਵੇਂ ਸਾਲ ਪੂਰੇ ਹੋ ਗਏ।
ਵਾਹ ਜੀ ਵਾਹ, ਸਲੂਟ ਹੈ। ਲੈ ਮਿੱਤਰੋ, ਘਰ ਤੋਂ ਦੱਬ ਕੇ ਸ਼ੇਅਰ ਤੇ ਤੁਹਾਨੂੰ ਦਿਖਾ ਦਈਏ ਬਾਪੂ ਦੀ ਸਬਜ਼ੀ ਦਿਖਾ ਦਈਏ।
ਸਾਰਾ ਲੈ ਜਾਓ ਗਾਹਾਂ।
ਆਹ ਦਿਖਾ ਦਈਏ, ਆਲੂ ਲਾਈ ਬੈਠਾ ਤੇ ਆ ਗੰਢਿਆਂ ਨੇ ਜਿਹੜੀਆਂ ਕਿਆਰੀਆਂ ਬਣਾਈ ਜਾਂਦਾ।